ਹਾਂਜੀ ਦੋਸਤੋ, ਅੱਜ ਫੇਰ Hardeep Singh Jatanna, ਉਹਨਾਂ ਦੀ ਕਿਤਾਬ "ਜੁਗਤੀ ਬੰਦੇ", ਉਹਦੇ ਵਿੱਚੋਂ ਇੱਕ ਰਚਨਾ, "ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ।" ਉਹਨਾਂ ਸਮਿਆਂ ਵਿੱਚ ਚਾਦਰੇ ਦੀ ਮਹੱਤਤਾ ਨੂੰ ਦਰਸਾਉਂਦੀ ਇਹ ਰਚਨਾ ਪੇਸ਼ ਹੈ। ਵਿਗਿਆਨਕ ਯੁੱਗ ਦੀ ਤੇਜ਼ ਹਨੇਰੀ ਨੇ ਮਾਲਵੇ ਦੇ ਲੋਕਾਂ ਦਾ ਮਸ਼ਹੂਰ ਪਹਿਰਾਵਾ ਰਹੇ ਚਾਦਰੇ ਦੇ ਲੜ ਵੀ ਫੂਕ ਧਰੇ ਹਨ। ਅੱਜ ਕੱਲ੍ਹ ਕੋਈ ਵੀ ਮਲਵਈ ਤੇੜ ਚਾਦਰਾ ਨਹੀਂ ਸਜਾਉਂਦਾ। ਬਸ ਵਡੇਰੀ ਉਮਰ ਦੇ ਬਜ਼ੁਰਗਾਂ ਨੇ ਹੀ ਚਾਦਰੇ ਦੀ ਵਿਰਾਸਤ ਨੂੰ ਥੋੜ੍ਹਾ ਬਹੁਤ ਸੰਭਾਲਿਆ ਹੋਇਆ ਹੈ। ਅੱਜ ਕੱਲ੍ਹ ਦੇ ਮੁੰਡਿਆਂ ਨੇ ਤਾਂ ਕਦੇ ਚਾਦਰੇ ਦੇਖੇ ਨਹੀਂ, ਨਾ ਕਦੇ ਖਰੀਦੇ ਨੇ ਤੇ ਨਾ ਹੀ ਮੁੰਡਿਆਂ ਨੂੰ ਚਾਦਰੇ ਬੰਨ੍ਹਣੇ ਆਉਂਦੇ ਹਨ। ਉਂਝ ਵੀ ਰਬੜ ਦੇ ਨਾਲੇ ਵਾਲੀਆਂ ਨਿੱਕਰਾਂ ਤੇ ਪਜਾਮੇ ਪਾਉਣ ਵਾਲੇ ਚਾਦਰੇ ਕਿੱਥੋਂ ਸੰਭਾਲ ਲੈਣਗੇ? ਸਮਾਂ ਹੀ ਅਜਿਹਾ ਆਇਆ ਹੈ ਕਿ ਵੇਖਾ ਵੇਖੀ ਜਵਾਨੀ ਵੇਲੇ ਢਿੰਗਰੀ ਦੀ ਸਿਉਣ ਵਾਲੇ ਲਟਕਵੇਂ ਚਾਦਰੇ ਬੰਨ੍ਹਣ ਵਾਲੇ ਵੀ ਪੈਂਟਾਂ ਪਾਉਣ ਲੱਗ ਪਏ ਹਨ। ਹੁਣ ਇਹ ਢਿੰਗਰੀ ਦੀ ਸਿਉਣ ਕੀ ਹੈ? ਪਹਿਲੀ ਗੱਲ ਤਾਂ ਅੱਜ ਦੀ ਜਵਾਨੀ ਨੂੰ ਇਹ ਢਿੰਗਰੀ ਬਾਰੇ ਨਹੀਂ ਜਾਣਕਾਰੀ ਹੋਣੀ। ਫਿਰ ਇਹ ਢਿੰਗਰੀ ਦੀ ਸਿਉਣ ਕੁਝ ਪੁਰਾਣੇ ਮਰਦ ਔਰਤਾਂ ਉਹੀ ਜਾਣਦੇ ਹਨ, ਜਾਂ ਜੋ ਕੁਝ ਦਰਜੀ ਦੇ ਕਿੱਤੇ ਨਾਲ ਸੰਬੰਧਿਤ ਲੋਕ ਹਨ, ਉਹ ਜਾਣਦੇ ਹਨ। ਸਮਾਂ ਕਦੇ ਸੀ ਚਾਦਰੇ ਨੂੰ ਬੜੇ ਕੰਮ ਦੀ ਚੀਜ਼ ਮੰਨ ਕੇ ਮੁੱਖ ਪਹਿਰਾਵੇ ਵਜੋਂ ਮਾਨਤਾ ਮਿਲੀ ਹੋਈ ਸੀ। ਚਾਦਰਾ ਵਿਆਹਾਂ ਸ਼ਾਦੀਆਂ ਦੀ ਟੌਹਰ ਹੁੰਦੀ ਸੀ। ਬਰਾਤਾਂ, ਅਖਾੜਿਆਂ ਅਤੇ ਮੇਲਿਆਂ 'ਚ ਇੱਕ ਰੰਗੇ ਚਾਦਰਿਆਂ ਵਾਲੇ ਗੱਭਰੂਆਂ ਦੀ ਵੱਖਰੀ ਟੌਹਰ ਹੁੰਦੀ ਸੀ। ਸੰਮਾਂ ਵਾਲੀਆਂ ਡਾਂਗਾਂ, ਤੁਰਲੇ ਵਾਲੀਆਂ ਪੱਗਾਂ ਤੇ ਧੂੰਵੇਂ ਚਾਦਰੇ ਖੁਸ਼ੀ ਦਾ ਸਿਖਰ ਸੋਹਿਆ ਕਰਦੇ ਸਨ। ਚਾਦਰਿਆਂ ਦੀ ਵੱਖਰੀ ਟੌਹਰ ਕਰਕੇ ਹੀ ਚਾਦਰੇ ਗੀਤਾਂ ਦੀ ਸ਼ਾਨ ਬਣੇ ਤੇ ਪੰਜਾਬ ਦੀਆਂ ਬੋਲੀਆਂ ਤੇ ਦੋਹਿਆਂ 'ਚ ਇਹਨਾਂ ਦਾ ਵਿਸ਼ੇਸ਼ ਜ਼ਿਕਰ ਕੀਤਾ ਗਿਆ ਹੈ। ਚਾਦਰਾ ਜਿੱਥੇ ਗਿੱਧਾ ਦੇਖਣ ਵਾਲੀਆਂ ਬਨੇਰੇ ਸਜੀਆਂ ਮੁਟਿਆਰਾਂ ਨੂੰ ਧੁੱਪ ਨਹੀਂ ਸੀ ਲੱਗਣ ਦਿੰਦਾ, "ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ", ਉੱਥੇ ਹੀ ਚਾਦਰਾ ਤਾਣ ਕੇ ਸੌਣ ਵਾਲਿਆਂ ਨੂੰ ਵੀ ਕਾਫ਼ੀ ਲਾਭ ਦਿੰਦਾ ਸੀ। ਚਾਦਰਾ ਕਦੇ ਬੰਦੇ ਦੇ ਮੱਛਰ ਦੇ ਰਸਤੇ 'ਚ ਦੀਵਾਰ ਬਣਦਾ ਤੇ ਕਦੇ ਉਹੀ ਚਾਦਰਾ ਭਿੱਜ ਕੇ ਤੱਤੀਆਂ ਲੋਆਂ 'ਚ ਵੀ ਮਨੁੱਖੀ ਸਰੀਰ ਨੂੰ ਠੰਡੀਆਂ ਹਵਾਵਾਂ ਦੇ ਬੁੱਲੇ ਦਿੰਦਾ। ਚਾਦਰਾ ਇਕੱਲਾ ਚਾਦਰਾ ਹੀ ਨਹੀਂ ਸੀ ਹੁੰਦਾ, ਇਹ ਕਦੇ ਬੁੱਕਲ ਦਾ ਕੰਮ ਦਿੰਦਾ ਤੇ ਕਦੇ ਖੇਸ ਬਣ ਜਾਂਦਾ ਤੇ ਕਦੇ ਪਿੰਡਾ ਪੂੰਝਣ ਦਾ ਕੰਮ ਵੀ ਦਿੰਦਾ, ਤੌਲੀਆ ਬਣ ਜਾਂਦਾ। ਚਾਦਰਾ ਕਦੇ ਲੱਕ ਦੁਆਲੇ ਲਿਪਟ ਕੇ ਕਮਰ ਕੱਸਾ ਬਣ ਜਾਂਦਾ ਅਤੇ ਕਦੇ ਉਹੀ ਚਾਦਰਾ ਸਿਰ ਤੇ ਸਜ ਮੜਾਸਾ ਬਣ ਜਾਂਦਾ। ਚਾਦਰੇ ਕਿਸਾਨਾਂ ਦੀਆਂ ਪੰਡਾਂ ਵੀ ਬਣਦੇ ਰਹੇ, ਚਾਦਰੇ ਕਿਸਾਨਾਂ ਦੀਆਂ ਝੋਲੀਆਂ ਵੀ ਬਣਦੇ ਰਹੇ। ਮਾਲਵਾ ਪੱਟੀ ਨਰਮਾ ਪੱਟੀ ਹੈ। ਇਸ ਲਈ ਇੱਧਰ ਦੇ ਕਿਸਾਨਾਂ ਪਰਿਵਾਰਾਂ ਨੂੰ ਨਰਮੇ ਕਪਾਹ ਦੀਆਂ ਚੁਗਾਈ ਲਈ ਝੋਲੀਆਂ ਬੰਨ੍ਹਣ ਲਈ ਵੀ ਕੱਪੜੇ ਜ਼ਰੂਰਤ ਪੈਂਦੀ ਸੀ, ਜਿਸ ਨੂੰ ਚਾਦਰਾ ਬਖੂਬੀ ਪੂਰੀ ਕਰਦਾ ਸੀ। ਚਾਦਰਾ ਭਾਰ ਵਿੱਚ ਹੌਲਾ ਅਤੇ ਸਾਈਜ਼ ਵਿੱਚ ਵੱਡਾ ਅਤੇ ਮਜ਼ਬੂਤ ਹੋਇਆ ਕਰਦਾ ਸੀ। ਚਾਦਰੇ ਦੀ ਵਰਤੋਂ ਕਿਸਾਨ ਖੇਤ ਬੰਨਿਓਂ ਸਬਜ਼ੀ, ਛੱਲੀਆਂ, ਚਿੱਬੜ, ਬੇਰ ਅਤੇ ਖੇਤਾਂ 'ਚ ਪੈਦਾ ਹੁੰਦੇ ਹੋਰ ਅਨੇਕ ਤਰ੍ਹਾਂ ਦੇ ਮੇਵੇ ਲੈ ਕੇ ਆਉਣ ਦੇ ਲਈ ਕੰਮ ਕਰਦਾ ਸੀ। ਸਾਫ਼ ਹੈ ਕਿ ਚਾਦਰਾ ਕਿਸਾਨਾਂ ਦਾ ਮਿੱਤਰ ਅਤੇ ਸਭ ਤੋਂ ਵੱਧ ਕੰਮ ਆਉਣ ਵਾਲਾ ਬਸਤਰ ਸੀ। ਭਾਵੇਂ ਸਮੇਂ ਦੇ ਬਦਲਾਅ ਕਰਕੇ ਬਹੁਤੇ ਕਿਸਾਨਾਂ ਨੇ ਵੀ ਚਾਦਰੇ ਉਤਾਰ ਪਜਾਮੇ ਤੇ ਜੀਨਾਂ ਪਾ ਲਈਆਂ ਹਨ, ਪਰ ਚਾਦਰੇ ਦਾ ਮੁਕਾਬਲਾ ਮਹਿੰਗੀ ਤੋਂ ਮਹਿੰਗੀ ਜੀਨ ਵੀ ਨਹੀਂ ਕਰ ਸਕਦੀ। ਜਿਸ ਤਰ੍ਹਾਂ ਅੱਜ ਮੋਟਰਸਾਈਕਲ ਆ ਗਿਆ, ਪਹਿਲਾਂ ਸਕੂਟਰ ਹੋਇਆ ਕਰਦੇ ਸਨ। ਸਕੂਟਰ ਦੇ ਅੱਗੇ ਇੱਕ ਬੋਰੀ ਰੱਖ ਕੇ ਤੇ ਡਿੱਗੀ ਵਿੱਚ ਰਾਸ਼ਨ ਦਾ ਨਿੱਕ ਸੁੱਕ ਆਮ ਹੀ ਰੱਖ ਕੇ ਆਮ ਆਦਮੀ ਲਿਆ ਸਕਦਾ ਸੀ, ਪਰ ਅੱਜ ਮੋਟਰਸਾਈਕਲ ਤੇ ਉਹੀ ਬੰਦਾ 1 ਕਿਲੋ ਸੇਬ ਨਹੀਂ ਲਿਆ ਸਕਦਾ, ਉਹ ਵੀ ਹੋ ਸਕਦਾ ਰਾਹ ਦੇ ਵਿੱਚ ਖਿੰਡ ਪੁੰਡ ਜਾਣ। ਜੀਨਾਂ ਨਾ ਤਾਂ ਛਾਂ ਤੇ ਨਾ ਹੀ ਹੇਠਾਂ ਵਿਛਾਣ ਦੇ ਇਹ ਨਖੁੱਟੇ ਪਹਿਰਾਵੇ ਵੀ ਬੜੇ ਹਨ। ਤਿੰਨ ਚਾਦਰਿਆਂ ਦੀ ਕੀਮਤ ਜਿੰਨੀ ਤਾਂ ਇੱਕ ਜੀਨ ਦੀ ਸਿਲਾਈ ਹੈ। ਚਾਦਰੇ ਜਿੱਥੇ ਸਿਉਣੇ ਸੌਖੇ ਸਨ, ਉੱਥੇ ਹੀ ਚਾਦਰੇ ਦੀ ਧੁਆਈ ਵੀ ਕਾਫ਼ੀ ਸੌਖਾ ਕੰਮ ਸੀ। ਬਹੁਤੀ ਵਾਰ ਤਾਂ ਮਰਦ ਖੇਤ ਬੰਨੇ ਹੀ ਚਾਦਰੇ ਨੂੰ ਧੋ ਸੰਵਾਰ ਲੈਂਦੇ। ਇਸ ਵੱਖਰੀ ਕਿਸਮ ਦੇ ਪਹਿਰਾਵੇ ਨੂੰ ਨਾ ਪ੍ਰੈਸ ਕਰਨ ਦੀ ਜ਼ਰੂਰਤ ਹੁੰਦੀ ਸੀ ਅਤੇ ਨਾ ਹੀ ਬਟਨ ਆਦਿ ਲਾਉਣ ਦੀ। ਚਾਦਰਾ ਪੁਰਾਣਾ ਹੋ ਕੇ ਵੀ ਫਟਣ ਸਮੇਂ ਜਾਂਦਾ ਜਾਂਦਾ ਵੀ ਕੰਮ ਆ ਜਾਇਆ ਕਰਦਾ ਸੀ। ਬਜ਼ੁਰਗ ਔਰਤਾਂ ਚਾਦਰੇ ਦੇ ਚੰਗੇ ਭਾਗ ਹਿੱਸੇ 'ਚੋਂ ਬੱਚਿਆਂ ਦੀਆਂ ਨਿੱਕਰਾਂ ਦਾ ਕੱਪੜਾ ਕੱਢ ਲੈਂਦੀਆਂ ਸਨ। ਐਨੇ ਗੁਣ ਹੋਣ ਦੇ ਬਾਵਜੂਦ ਚਾਦਰੇ ਦਾ ਪਹਿਰਾਵੇ ਵਿੱਚੋਂ ਮਨਫੀ ਹੋ ਜਾਣਾ ਸਮਝ 'ਚ ਨਹੀਂ ਆ ਰਿਹਾ। ਉਂਝ ਚਾਦਰਾ ਤਿਆਗਣ ਵਾਲੇ ਇਸ ਦਾ ਸਭ ਤੋਂ ਵੱਡਾ ਕਾਰਨ ਵਿਗਿਆਨਕ ਅਵਸਥਾ ਨੂੰ ਮੰਨਦੇ ਹਨ। ਸਾਈਕਲ ਦੀ ਚੈਨ ਨੇ ਹੀ ਚਾਦਰੇ ਦੇ ਖਾਤਮੇ ਦਾ ਮੁੱਢ ਬੰਨ੍ਹਿਆ ਹੋਵੇਗਾ। ਜਦੋਂ ਕੱਚੇ ਰਸਤਿਆਂ 'ਤੇ ਸਾਈਕਲ ਸਵਾਰਾਂ ਨੇ ਪਹਿਲੀ ਵਾਰ ਚੇਨ 'ਚ ਫਸੇ ਚਾਦਰੇ ਨੂੰ ਮੁਸ਼ਕਲ ਨਾਲ ਕੱਢ ਕੇ ਸਾਹਾਂ ਦੀ ਲਾਂਗੜ ਵਾਲੀ ਧੋਤੀ ਬਣਾ ਪਿੱਛੇ ਟੰਗਿਆ ਹੋਵੇਗਾ, ਉਹਨਾਂ ਨੇ ਉਸ ਦਿਨ ਤੋਂ ਹੀ ਚਾਦਰੇ ਦਾ ਬਦਲ ਖੋਜਣਾ ਸ਼ੁਰੂ ਕਰ ਦਿੱਤਾ ਹੋਣਾ। ਚਾਦਰੇ ਦੇ ਪਤਨ ਦਾ ਕਾਰਨ ਚਾਹੇ ਕੁਝ ਵੀ ਰਿਹਾ ਹੋਵੇ, ਪਰ ਤਾਕਤਵੰਦ ਚਾਦਰਾ ਅਜੇ ਵੀ ਹਾਰ ਮੰਨਦਾ ਨਜ਼ਰ ਨਹੀਂ ਆ ਰਿਹਾ। ਇੰਨਾ ਕੁ ਹੋਣ ਦੇ ਬਾਵਜੂਦ ਚਾਦਰਾ ਪੰਜਾਬੀ ਗਾਇਕਾਂ ਦੀ ਪਛਾਣ ਅਤੇ ਪਹਿਲੀ ਪਸੰਦ ਹੈ। ਕਰੀ ਜੋ ਮਰਜ਼ੀ ਜਾਣ, ਪਰ ਪੇਂਡੂ ਸਟੇਜਾਂ 'ਤੇ ਚਾਦਰਾ ਬੰਨ੍ਹੇ ਬਿਨਾਂ ਲਾਏ ਅਖਾੜੇ ਅੱਜ ਤੱਕ ਕਦੇ ਵੀ ਸਫਲ ਨਹੀਂ ਹੋਏ। ਸਟੇਜਾਂ 'ਤੇ ਪੈਂਦਾ ਭੰਗੜਾ ਤੇ ਮਲਵਈ ਗਿੱਧਾ ਅੱਜ ਵੀ ਚਾਦਰੇ ਬਿਨਾਂ ਅਧੂਰੇ ਨੇ। ਧੰਨਵਾਦ।